ਦੋਸਤੋ ਮੂੰਹੋਂ ਦੋ ਦੰਦ ਝੋਟੀ ਹੈ, ਹਫ਼ਤਾ ਕੁ ਸੂਈ ਨੂੰ ਹੋ ਗਿਆ। ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਰੈਡੀ ਹੋਊਗਾ।
ਆ ਵੀ ਬੱਚਾ ਹੈਗਾ ਉਹਦਾ।
ਤੇ ਬਾਕੀ ਸਿੰਗ ਸੁੰਗ ਦਿਖਾ ਝੋਟੀ ਦਾ ਯਾਰ, ਬੜੀ ਸੁਨੱਖੀ ਝੋਟੀ, ਜਿਵੇਂ ਹਰਿਆਣੇ ਵਾਲੀ ਝੋਟੀ ਚੱਕੀ ਫਿਰਦਾ ਬਾਈ, ਮੇਰਾ ਖਿਆਲ ਹੈ ਹਰਿਆਣੇ ਚੋਂ ਲਿਆਇਆ ਕੱਢ ਕੇ ਕਿਸੇ ਪਾਸਿਓਂ। ਤੇ ਬਾਕੀ ਰੰਗ ਬੰਨ ਦਿਖਾ ਦੀ ਝੋਟੀ ਜੀ। ਕਿਸਾਨ ਪਸ਼ੂ ਪਾਲਕ YouTube channel ਤੇ ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਉੱਭਾ ਪਿੰਡ, ਜਿਹਨੂੰ ਕਿ ਜ਼ਿਲ੍ਹਾ ਮਾਨਸਾ ਪੈਂਦਾ। ਜੇ ਇਸ ਪਿੰਡ ਦੀ ਗੱਲ ਕਰੀਏ ਦੋਸਤੋ, ਮਾਨਸਾ ਕੈਂਚੀਆਂ ਤੋਂ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਬਾਕੀ ਮੰਡੀਆਂ ਦੀਆਂ ਵੀਡੀਓ ਦੋਸਤੋ ਆਪਣੇ ਚੈਨਲ ਤੇ ਅਕਸਰ ਆਉਂਦੀਆਂ ਨੇ, ਹੁਣ ਘਰਾਂ ਦੇ ਵਿੱਚੋਂ ਵੀ ਚੰਗੀਆਂ ਝੋਟੀਆਂ ਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਿਆ ਕਰੂ। ਤੁਹਾਡੇ ਵਾਸਤੇ ਅੱਜ ਦੋਸਤੋ ਆਪਾਂ ਦੋ ਪਹਿਲਣ ਝੋਟੀਆਂ ਲੈ ਕੇ ਆਏ ਹਾਂ। ਇੱਕ ਜਿਹੜੀ ਪਿੱਛੇ ਖੜੀ ਆ ਝੋਟੀ, ਆ ਝੋਟੀ ਦੋ ਦੰਦ ਹੈ ਤੇ ਦੂਸਰੀ ਝੋਟੀ ਚਾਰ ਦੰਦ ਹੈ। ਬਾਕੀ ਡਿਟੇਲ ਦੋਸਤੋ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਤੋਰ ਕੇ ਦਿਖਾਵਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਦੋਸਤੋ, ਰੀਜਨੇਬਲ ਰੇਟ ਹੋਣਗੇ ਬਿਲਕੁਲ। ਦੋਸਤੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ। ਬਾਈ ਨਾਮ ਦੱਸੋ ਪਹਿਲਾਂ ਆਪਣਾ, ਨਾਮ ਕੀ ਹੈ?
ਕਾਲਾ ਨਾਮ ਬਈ ਆਪਣਾ।
ਕਾਲਾ। ਪਿੰਡ ਬਾਈ
ਪਿੰਡ ਉੱਭਾ ਬਈ, ਜ਼ਿਲ੍ਹਾ ਮਾਨਸਾ।
ਮਾਨਸਾ ਤੋਂ ਕਿੰਨੇ ਕੁ ਕਿਲੋਮੀਟਰ ਕਿਹੜੇ ਰੋਡ ਤੇ ਰਹਿ ਜਾਂਦਾ ਬਾਈ?
ਮਾਨਸਾ ਤੋਂ ਆਪਾਂ ਕੈਂਚੀਆਂ ਤੋਂ ਭੈਣੀ ਬਾਘਾ ਆਉਂਦੇ ਆ ਬਾਈ, ਜਦੋਂ ਭੈਣੀ ਬਾਘਾ ਤੋਂ ਆਪਣਾ ਛੇ ਕਿਲੋਮੀਟਰ ਪਿੰਡ ਆ, ਯਾਨੀ ਕਿ ਆਪਾਂ ਨੂੰ ਪੰਦਰਾਂ ਕੁ ਕਿਲੋਮੀਟਰ ਪੈ ਜਾਂਦਾ ਕੈਂਚੀਆਂ ਤੋਂ।
ਠੀਕ ਹੈ ਜੀ। ਮਾਨਸਾ ਕੈਂਚੀਆਂ ਤੋਂ ਪੰਦਰਾਂ ਕੁ ਕਿਲੋਮੀਟਰ ਪੈ ਜਾਂਦਾ।
ਹਾਂ, ਪੰਦਰਾਂ ਕਿਲੋਮੀਟਰ।
ਬਈ ਆ ਝੋਟੀ ਦੀ ਡਿਟੇਲ ਦੱਸ, ਕਿੰਨਵੇਂ ਸੂਏ ਝੋਟੀ ਆ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਹਫਤਾ ਹੋ ਗਿਆ ਬਈ ਇਹਨੂੰ ਸੂਈ ਨੂੰ, ਦੋ ਮੂੰਹੋਂ ਦੋ ਦੰਦ ਹੈ।
ਠੀਕ ਹੈ ਜੀ।
ਹਾਂ, ਦੁੱਧ ਹੋਊ ਬਾਰਾਂ ਕਿਲੋ ਹੁਣ ਰੈਡੀ ਬਾਈ ਜਮਾ।
ਠੀਕ ਹੈ ਜੀ। ਦੋਸਤੋ ਮੂੰਹੋਂ ਦੋ ਦੰਦ ਝੋਟੀ ਹੈ, ਹਫ਼ਤਾ ਕੁ ਸੂਈ ਨੂੰ ਹੋ ਗਿਆ। ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਰੈਡੀ ਹੋਊਗਾ।
ਆ ਵੀ ਬੱਚਾ ਹੈਗਾ ਉਹਦਾ।
ਤੇ ਬਾਕੀ ਸਿੰਗ ਸੁੰਗ ਦਿਖਾ ਝੋਟੀ ਦਾ ਯਾਰ, ਬੜੀ ਸੁਨੱਖੀ ਝੋਟੀ, ਜਿਵੇਂ ਹਰਿਆਣੇ ਵਾਲੀ ਝੋਟੀ ਚੱਕੀ ਫਿਰਦਾ ਬਾਈ, ਮੇਰਾ ਖਿਆਲ ਹੈ ਹਰਿਆਣੇ ਚੋਂ ਲਿਆਇਆ ਕੱਢ ਕੇ ਕਿਸੇ ਪਾਸਿਓਂ। ਤੇ ਬਾਕੀ ਰੰਗ ਬੰਨ ਦਿਖਾ ਦੀ ਝੋਟੀ ਦਾ, ਤੇ ਬਾਕੀ ਖੋਲ ਕੇ ਤੋਰ ਦੇ ਬਾਈ ਇੱਕ ਵਾਰੀ। ਬਾਕੀ ਦੋਸਤੋ ਕੱਚੇ ਚੋਂ ਆਈ ਆ ਝੋਟੀ, ਪੱਕੇ 'ਚ ਥੋੜਾ ਜਿਹਾ ਅੜਕੇ ਜੇ ਤੁਰਦੀ ਆ। ਕੱਚੇ 'ਚ ਬਾਈ ਕਹਿੰਦਾ ਆਰਾਮ ਨਾਲ ਭੱਜੀ ਜਾਂਦੀ ਆ ਰੇਲ ਵਾਂਗੂ, ਜਿਵੇਂ ਮਰਜ਼ੀ ਚਲਾ ਲਈ ਇਹਨੂੰ।
ਨਾ ਇੱਥੇ ਡਿੱਗ ਪਈ ਬਾਈ ਬਾਈ ਦੋ ਤਿੰਨ ਵਾਰੀ ਨਾ, ਤਾਂ ਕਰਕੇ ਆ ਥੋੜਾ ਜਿਹਾ ਦੇ ਤਿਲਕਦੀ ਹੈ ਨਾ।
ਅੱਛਾ ਥੋੜੀ ਆਹ ਡਰਦੀ ਆ ਦੋਸਤੋ, ਬਸ ਚੱਲ ਬਾਹਲਾ ਨਹੀਂ ਬਾਈ, ਇੱਥੋਂ ਹੀ ਘੁਮਾ ਦੀ ਬਾਈ। ਤੇ ਬਾਕੀ ਕਾਟ ਕੂਟ ਬਹੁਤ ਆ ਯਾਰ ਝੋਟੀ ਦਾ, ਲੰਬਾਈ ਲੰਬੂਈ ਬਹੁਤ ਆ, ਥਣ ਥਣ ਬੜਾ ਚੰਗਾ ਲਈ ਫਿਰਦੀ ਐ। ਤੇ ਬਾਕੀ ਰੇਟ ਪੁੱਛਦੇ ਆ ਬਾਈ ਨੂੰ, ਰੇਟ ਕੀ ਕਰਦਾ ਇਹਦਾ ਬਾਈ, ਕੀ ਰੇਟ ਰੇਟ ਇਹਦਾ ਲੈਣ ਦੇਣ ਦਾ?
ਰੇਟ ਰੇਟ ਇੱਕ ਪੰਦਰਾਂ ਕਰਦੇ ਆ ਬਾਈ, ਮਾਣ ਤਾਣ ਕਰ ਦਾਂਗੇ।
ਅੱਛਾ ਇੱਕ ਪੰਦਰਾਂ ਚੋਂ ਦੋਸਤੋ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਬਾਕੀ ਝੋਟੀ ਚੰਗੀ ਹੈ, ਚੰਗੇ ਬਰੀਡਰ ਕੋਲੇ ਹੁੰਦੀ, ਮੇਰਾ ਖਿਆਲ ਆ ਹਰਿਆਣੇ ਚ ਹੁੰਦੀ ਤਾਂ ਇੱਕ ਸੱਠ ਸੁੱਠ ਹੀ ਮੰਗਦੇ ਆ ਝੋਟੀ ਦਾ। ਚਲੋ ਬਾਕੀ ਦੋਸਤੋ ਪਸੰਦ ਆਊਗੀ ਜਿਹਨੂੰ, ਗੱਲਬਾਤ ਬਾਈ ਨਾਲ ਕਰ ਲਿਓ, ਨੰਬਰ ਲਵਾਂਗੇ ਬਾਈ ਦਾ। ਤੇ ਬਾਕੀ ਲੇਵਾ ਲੂਆ ਦਿਖਾ ਨਹੀਂ ਲੱਗੇ ਨਾ, ਐ ਠੁਕੀ ਖੜੀ ਐ। ਬਾਕੀ ਅਗਲੀ ਝੋਟੀ ਦਿਖਾਉਣੇ ਆਪਾਂ। ਬਾਈ ਇਹਦੀ ਕੀ ਡਿਟੇਲ ਆ?
ਇਹ ਚਾਰ ਦੰਦ ਆ ਮੂਹਰੋਂ ਬਾਈ।
ਮੂੰਹੋਂ ਚਾਰ ਦੰਦ ਆ, ਭਲੂਣ ਸੂਈ ਆ ਹੈ।
ਹਾਂ ਹਾਂ, ਇਹਨੂੰ ਹਫਤਾ ਹੋ ਗਿਆ ਸੂਈ ਨੂੰ ਬਾਈ।
ਕਿੰਨੇ ਕੁ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ? ਇੱਕ ਹਫ਼ਤਾ। ਇਹਦੇ ਥੱਲੇ ਦੁੱਧ ਕਿੰਨਾ ਕੁ ਰੈਡੀ ਆ?
ਇਹਦੇ ਥੱਲੇ ਦਸ ਕਿਲੋ ਰੈਡੀ ਆ ਬਾਈ।
ਦਸ ਕਿਲੋ ਰੈਡੀ ਆ।
ਹਾਂ,
ਦੋਸਤੋ ਇਹ ਥੋੜੀ ਜਿਹੀ ਦਰਮਿਆਨੇ ਕੱਦ ਕਾਠ ਚ ਆ, ਪਰ ਸ਼ਕੀਨ ਆ ਝੋਟੀ, ਉਹ ਜਿਹਾ ਰੇਟ ਕਰਾ ਦਾਂਗੇ ਬਾਈ ਤੋਂ। ਬਾਕੀ ਸਿੰਗ ਸੁੰਗ ਦਿਖਾ ਝੋਟੀ ਦਾ ਯਾਰ, ਇਹ ਵੀ ਚੰਗਾ ਸਿੰਗ ਸੁੰਗ ਬਾਈ ਨੇ ਸ਼ੌਂਕ ਨਾਲ ਘੁੱਗੀਆਂ ਘੱਗੀਆਂ ਜਾਂ ਪਾ ਰਹੀਆਂ ਨੇ ਸਿੰਗਾਂ 'ਚ ਵਧੀਆ ਚੰਗੀਆਂ।
ਤੇ ਬਾਕੀ ਬਾਈ ਇਹਦਾ ਕੀ ਰੇਟ ਰਹੂਗਾ?
ਇਹਦਾ ਪਚਾਸੀ ਹਜ਼ਾਰ ਰੁਪਇਆ ਮੁੱਲ ਕਰਦੇ ਆ ਬਾਈ।
ਲੈ ਤਾਂ ਜਮੀ ਓਰੀਜਨਲ ਰੇਟ ਹੀ ਕਰੀ ਜਾਂਦਾ ਬਾਈ ਦਾ ਸਾਰੀਆਂ ਝੋਟੀਆਂ ਦੇ। ਬਾਕੀ ਦੋਸਤੋ ਇਹਦੇ ਚੋਂ ਮਾਣ ਤਾਣ ਹੋ ਜਾਊਗਾ ਕੋਈ, ਆਪਣੇ ਚੈਨਲ ਦਾ ਨਾਮ ਲੈ ਕੇ ਬਾਈ ਨੂੰ ਕਰੂਗਾ ਘੰਟੀ, ਕੋਈ ਮਾਣ ਤਾਨ ਹੋ ਜਾਊਗਾ।
ਹਾਂ, ਮਾਣ ਤਾਣ ਕਰ ਦਾਂਗੇ ਬਾਈ ਇਹਦੇ।
ਬਾਕੀ ਦੋ ਡੰਗ ਦੋਸਤੋ ਚੋ ਕੇ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲਿਆ ਕਰੋ, ਕਿਉਂਕਿ ਤੁਸੀਂ ਨੇ ਪੈਸਾ ਲਾਉਣਾ ਹੁੰਦਾ। ਦੋ ਟਾਈਮ ਆ ਕੇ ਬਾਈ ਕੋਲ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈ। ਬਾਈ ਕਹਿੰਦਾ ਜਿਹੜੀ ਗੱਲ ਕਹਿਤੀ ਸਾਰੀ ਖਰੀ ਨਿਕਲੂ, ਪਾਈ ਅੱਧ ਭਾ ਵੱਧੇ ਨਿਕਲੂ, ਕਹਿੰਦਾ ਘੱਟ ਨਹੀਂ ਨਿਕਲਦਾ। ਬਾਕੀ ਖੋਲ ਕੇ ਚਲਾ ਦੇ ਬਾਈ, ਝੋਟੀ ਦਿਖਾ ਦੇ ਇੱਕ ਵਾਰੀ। ਬਾਕੀ ਬਾਈ ਨੇ ਲਿਆਤੇ ਨੇ ਜਮੀ ਨਗੀਨੇ ਹੀ ਦਿੱਤੇ ਨੇ ਕੱਢ ਕੇ ਤੁਹਾਨੂੰ। ਬਹੁਤ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਭਲੂਣ ਝੋਟੀਆਂ ਚਾਹੀਦੀਆਂ ਨੇ, ਪਹਿਲੇ ਦੂਜੇ ਸੂਏ ਝੋਟੀਆਂ ਹੋਣ। ਦੋਸਤੋ ਪਹਿਲੇ ਸੂਈ ਕੱਢਤੀਆਂ ਦੋਨੇ ਝੋਟੀਆਂ, ਇਹ ਚਾਰ ਦੰਦ ਝੋਟੀ ਆ, ਉਹ ਦੋ ਦੰਦ ਝੋਟੀ ਆ, ਨਗੀਨੇ ਨੇ ਜਮੀ ਟੌਪ ਦੇ। ਬਾਈ ਨੰਬਰ ਦੱਸ ਦਿਓ ਜਰਾ ਇੱਕ ਵਾਰੀ, ਫੋਨ ਨੰਬਰ ਬੋਲ ਦਿਓ।
ਨੰਬਰ ਚੁਰਾਨਵੇਂ ਛੇ ਸੌ ਪਚਵੰਜਾ ਬਾਈ, ਚੌਵੀ ਨੌ ਸੌ ਛਿਆਨਵੇਂ।
ਹਾਂਜੀ ਦੋਸਤੋ, ਇਹ ਨੰਬਰ ਤੇ ਤੁਸੀਂ ਬਾਈ ਨਾਲ ਕਨੈਕਟ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਖਰੀਦ ਸਕਦੇ ਹੋ। ਬਾਕੀ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।
ਜਿਹਨੇ ਦੋ ਡੰਗ ਚੋਣੀ ਆ ਬਾਈ, ਆਪਣੇ ਕੋਲੇ ਰਹੇ ਅਗਲਾ, ਆਪਾਂ ਦੋ ਡੰਗ ਚਵਾ ਕੇ ਵੀ ਦੇ ਦਾਂਗੇ ਘਰੋਂ।
ਹਾਂ ਬਾਈ, ਠੀਕ ਹੈ ਜੀ। ਦੋਸਤੋ ਬਾਈ ਕਹਿੰਦਾ ਜਮਾਂ ਹੀ ਐਨ ਤਸੱਲੀ ਕਰਾ ਕੇ ਤੋਰਾਂਗੇ ਪੂਰੀ, ਦੋ ਡੰਗ ਚੋਲੋ, ਚਾਰ ਡੰਗ ਚੋਲੋ, ਬਾਈ ਕੋਲ ਆ ਕੇ ਐਨ ਪੂਰੀ ਤਸੱਲੀ ਕਰਕੇ ਜਾਨਵਰ ਖਰੀਦ ਸਕਦੇ ਹੋ। ਬਾਕੀ ਦੋਸਤੋ ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਸ਼ੁਕਰੀਆ।